ਲੋ ਜੀ, ਇਹਨਾਂ ਔਰਤਾਂ ਦੀ ਰੱਖੜੀ ਬਣ ਗਈ। ਜੀ ਹਾਂ, amritsar ਦੇ ਮਜੀਠਾ ਰੋਡ ਦੇ ਭਾਟੀਆ ਕਲੈਕਸ਼ਨ ਦੀ ਦੁਕਾਨ ਵਿੱਚ ਇਹਨਾਂ ਔਰਤਾਂ ਵੱਲੋਂ ਮਹਿੰਗੇ ਸੂਟਾਂ ਦੀ ਚੋਰੀ ਕੀਤੀ ਗਈ। ਜੀ ਹਾਂ, ਦੁਕਾਨਦਾਰ ਦੇ ਮੁਤਾਬਕ ਇਹਨਾਂ ਔਰਤਾਂ ਵੱਲੋਂ ਆਪਣੀ ਧੀ ਦੀ ਰੱਖੜੀ ਲਈ ਸੂਟ ਲੈਣ ਦੇ ਲਈ ਆਈਆਂ ਸਨ, ਪਰ ਜੋ ਇਹਨਾਂ ਨੇ ਕੀਤਾ ਉਹ CCTV ਕੈਮਰੇ 'ਚ ਕੈਦ ਹੋ ਗਿਆ। ਇਹਨਾਂ ਸ਼ਾਤਿਰ ਚੋਰਨੀਆਂ ਵੱਲੋਂ ਮਹਿੰਗੇ ਸੂਟਾਂ ਦੀ ਚੋਰੀ ਕੀਤੀ ਗਈ। ਇਹਨਾਂ ਸੂਟਾਂ ਨੂੰ ਆਪਣੇ ਬੁੱਕਲ ਦੇ ਵਿੱਚ ਪਾ ਕੇ ਇਹ ਉੱਥੋਂ ਚਲੀ ਜਾਂਦੀਆਂ ਨੇ। ਫਿਲਹਾਲ CCTV ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਤੁਹਾਨੂੰ ਅਸੀਂ ਦਿਖਾਉਂਦੇ ਚੱਲਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹਨਾਂ ਸ਼ਾਤਰ ਚੋਰਨੀਆਂ ਨੇ ਪਹਿਲਾਂ ਮਹਿੰਗੇ ਤੋਂ ਮਹਿੰਗੇ ਸੂਟ ਦੁਕਾਨਦਾਰ ਤੋਂ ਕਢਵਾਏ ਔਰ ਉਸ ਤੋਂ ਬਾਅਦ ਮੌਕਾ ਵੇਖਦੇ ਸਾਰ ਹੀ ਉਹਨਾਂ ਵਿੱਚੋਂ ਇੱਕ ਮਹਿਲਾ ਨੇ ਦੋ ਸੂਟਾਂ ਨੂੰ ਆਪਣੇ ਬੁੱਕਲ ਦੇ ਵਿੱਚ ਪਾ ਕੇ ਉੱਥੋਂ ਚੱਲਦੀਆਂ ਬਣੀਆਂ। ਫਿਲਹਾਲ ਦੁਕਾਨ ਦੇ ਮਾਲਕ ਨੂੰ ਜਦੋਂ ਤੱਕ ਇਸ ਗੱਲ ਦਾ ਪਤਾ ਲੱਗਾ, ਤਦ ਤੱਕ ਇਹ ਮਹਿਲਾਵਾਂ ਉੱਥੋਂ ਜਾ ਚੁੱਕੀਆਂ ਸਨ। CCTV ਕੈਮਰੇ ਦੀਆਂ ਫੁਟੇਜ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਵੀ ਹੈਰਾਨ ਹੋਵੋਗੇ ਕਿਸ ਤਰ੍ਹਾਂ ਦੇ ਨਾਲ ਇਹਨਾਂ ਔਰਤਾਂ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਿਸ ਤਰ੍ਹਾਂ ਦੇ ਨਾਲ ਇਹਨਾਂ ਔਰਤਾਂ ਵੱਲੋਂ ਸੂਟਾਂ ਦੀ ਚੋਰੀ ਕੀਤੀ ਗਈ ਹੈ, ਦੁਕਾਨਦਾਰ ਨੂੰ ਭਣਕ ਤੱਕ ਨਹੀਂ ਲੱਗੀ। ਦੁਕਾਨਦਾਰ ਦੇ ਮੁਤਾਬਕ ਇੱਕ ਤੋਂ ਇੱਕ ਵੱਧ ਸੂਟ ਇਹਨਾਂ ਵੱਲੋਂ ਕਢਵਾਏ ਗਏ। ਕਿਹਾ ਗਿਆ ਕਿ ਉਹਨਾਂ ਦੀ ਧੀ ਦੀ ਰੱਖੜੀ ਹੈ ਔਰ ਉਸ ਦੇ ਲਈ ਉਹ ਸੂਟ ਲੈਣ ਆਈਆਂ ਨੇ, ਔਰ ਜਦੋਂ ਇੱਕ ਤੋਂ ਇੱਕ ਮਹਿੰਗੇ ਸੂਟ ਜਦੋਂ ਕਢਵਾਏ ਗਏ ਤਾਂ ਉਹਨਾਂ ਵਿੱਚੋਂ ਮੌਕਾ ਦੇ ਕੇ ਇਹਨਾਂ ਔਰਤਾਂ ਵੱਲੋਂ ਸੂਟਾਂ ਦੀ ਚੋਰੀ ਕੀਤੀ ਗਈ ਹੈ। ਫਿਲਹਾਲ ਦੁਕਾਨਦਾਰ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਾਣਕਾਰੀ ਦਿੱਤੀ ਹੈ। ਦੁਕਾਨਦਾਰ ਦੇ ਮੁਤਾਬਕ ਜਦੋਂ ਇਹ ਔਰਤਾਂ ਦੁਕਾਨ ਤੋਂ ਚਲੀ ਗਈਆਂ ਤਾਂ ਉਸ ਨੂੰ ਸ਼ੱਕ ਹੋਇਆ ਕਿ ਇਹ ਨਵੇਂ ਗਾਹਕ ਨੇ, ਔਰ ਜਿਸ ਤਰ੍ਹਾਂ ਦੇ ਨਾਲ ਇਹ ਅੰਦਰ ਬਾਹਰ ਦੇਖ ਰਹੇ ਸਨ, ਉਹਨੂੰ ਸ਼ੱਕ ਹੋਇਆ ਕਿ ਇਹ ਕੁਝ ਤਾਂ ਗੜਬੜੀ ਜਿਹੜੀ ਹੈ ਹੋਈ ਹੈ। ਫਿਲਹਾਲ ਜਦੋਂ ਉਹਨੇ CCTV ਕੈਮਰੇ ਦੀ ਫੁਟੇਜ ਦੇਖੀ ਤਾਂ ਉਹ ਵੀ ਹੱਕਾ ਬੱਕਾ ਰਹਿ ਗਿਆ। ਇਹਨਾਂ ਔਰਤਾਂ ਵਿੱਚੋਂ ਇੱਕ ਔਰਤ ਵੱਲੋਂ ਸੂਟ ਨੂੰ ਆਪਣੇ ਬੁੱਕਲ ਦੇ ਵਿੱਚ ਪਾ ਲਿਆ ਗਿਆ ਔਰ ਉਸ ਤੋਂ ਬਾਅਦ ਸੂਟਾਂ ਨੂੰ ਵੇਖਦੇ ਹੋਏ 2000 ਰੁਪਏ ਦੇ ਦੋ ਸੂਟ ਦੇਣ ਦੀ ਗੱਲ ਕਹੀ ਗਈ। ਦੁਕਾਨਦਾਰ ਨੇ ਕਿਹਾ ਕਿ ਉਹਨਾਂ ਨੇ ਇਸ ਚੀਜ਼ ਲਈ ਮਨਾ ਕਰ ਦਿੱਤਾ ਔਰ ਇਹ ਦੋਵੇਂ ਔਰਤਾਂ ਉੱਥੋਂ ਚੱਲਦੀ ਬਣੀਆਂ। ਫਿਲਹਾਲ ਪੂਰਾ ਮਾਮਲਾ ਮਜੀਠਾ ਰੋਡ ਸਥਿਤ ਭਾਟੀਆ ਕਲੈਕਸ਼ਨ ਦੀ ਦੁਕਾਨ ਦਾ ਹੈ, ਜਿੱਥੇ ਇਹਨਾਂ ਸ਼ਾਤਰ ਚੋਰਨੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਦੁਕਾਨਦਾਰ ਕੀ ਕੁਝ ਆਖ ਰਿਹਾ ਹੈ, ਆਓ ਸੁਣਾਉਂਦੇ ਚੱਲਦੇ ਹਾਂ।
ਹਾਂਜੀ ਭਾਈ, ਕੀ ਨਾਮ ਜੀ?
ਤਲਵਿੰਦਰ ਸਿੰਘ ਭਾਟੀਆ ਜੀ।
ਤੇ ਕਾਹਦਾ ਕੰਮ ਕਰਦੇ ਤੇ ਕਦੋਂ ਦਾ ਕਰਦੇ ਜੀ?
ਸਾਡਾ ਤੇ ਜੰਪ ਵਾਲੀ ਕੱਪੜੇ ਦਾ ਕੰਮ ਹੈ ਜੀ, 40 ਸਾਲ ਹੋ ਗਏ ਕੱਪੜੇ ਦਾ ਕੰਮ ਕਰਦੇ ਆ।
ਤੇ ਅੱਜ ਜਿਹੜੀ ਕਿ ਕੀ ਤੁਹਾਡੇ ਨਾਲ ਵੀਡੀਓ ਵਾਇਰਲ ਹੋਈ ਹੈ, ਕੀ ਗੱਲ ਹੋਈ ਤੁਹਾਡੇ ਵਾਪਰੀ?
ਵੀਡੀਓ ਵਾਇਰਲ ਜ਼ਿੰਦਗੀ 'ਚ ਵਾਕਿਆ ਹੋ ਗਿਆ ਜੀ ਮੇਰੇ ਨਾਲ ਇੱਕ ਹਾਸੇ ਵਾਲਾ, ਜਿਹੜਾ ਵਾਕਿਆ ਕਹਿ ਲਈਏ ਨਾ ਆਪਾਂ ਵੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਮੇਰੀ ਦੁਕਾਨ ਤੇ। ਮੈਂ ਤੇ ਲੋਕਾਂ ਨੂੰ ਇਨਸਾਫ ਦਵਾਨਾ ਤੇ ਅੱਜ ਪੰਜਾਬੀ ਗੱਲ ਮੇਰੇ ਨਾਲ ਧੱਕਾ ਹੋ ਗਿਆ।
ਕੀ ਧੱਕਾ ਦੱਸਣ?
ਧੱਕਾ ਇਹ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ, ਦੋਵੇਂ ਹੀ ਓਪਰੀਆਂ ਸੀ। ਵੈਸੇ ਤੇ ਆਲਮੋਸਟ ਸਾਡਾ 90% 95% ਗਾਹਕ ਜਿਹੜਾ ਨਾ ਉਹ ਫੇਸ ਟੂ ਫੇਸ ਵਾਕਫ ਹੈ, ਪਰ ਹੁਣ ਰੱਖੜੀ ਦਾ ਸੀਜ਼ਨ ਸੀ ਤੇ ਓਪਰੇ ਗਾਹਕ ਵੀ ਆ ਰਹੇ ਸੀ। ਉਹ ਜਨਾਨੀਆਂ ਦੋਵੇਂ ਓਪਰੀਆਂ ਸੀ ਤੇ ਕਹਿੰਦੀਆਂ ਜੀ ਕੋਈ ਰੱਖੜੀ ਵਾਸਤੇ ਸਾਨੂੰ ਬੇਟੀ ਵਾਸਤੇ ਨਾ ਸੂਟ ਚਾਹੀਦਾ, ਕੋਈ ਦਿਖਾਓ ਵਧੀਆ ਸੂਟ। ਉਹਦੇ 'ਚ ਮੈਂ ਉਹਨਾਂ ਨੂੰ ਸੂਟ ਦਿਖਾਉਣ ਲੱਗਾ, 5-700 ਤੋਂ ਸ਼ੁਰੂ ਕੀਤਾ। ਕਹਿੰਦੇ ਨਹੀਂ ਨਹੀਂ, ਵਧੀਆ ਸੂਟ ਦਿਖਾਓ, ਚੰਗਾ ਸੂਟ ਦਿਖਾਓ, ਆਪਾਂ ਕੁੜੀ ਨੂੰ ਦੇਣਾ। ਉਹ ਮੈਂ ਪੰਜ ਸੱਤ ਸੂਟ ਦਿਖਾਏ ਤੇ ਉਸ ਤੋਂ ਬਾਅਦ ਕਹਿੰਦੇ ਨਹੀਂ, ਚੰਗੇ ਦਿਖਾਓ। ਮੈਂ ਚੰਗੇ ਇੱਥੋਂ ਪੰਜ ਸੱਤ ਸੁੱਟੇ, ਕਹਿੰਦੇ ਨਹੀਂ, ਹੋਰ ਚੰਗੇ ਦਿਖਾਓ। ਅੱਛਾ, ਉਹ 1 ਟੂ 1 ਕੀ ਕਰ ਰਹੀਆਂ ਵੀ ਉਹ ਸੂਟ ਤੋਂ ਲਿਫਾਫਾ ਲਾਈ ਜਾ ਰਹੀਆਂ ਤੇ ਸੁੱਟੀ ਜਾ ਰਹੀਆਂ ਅੰਦਰ ਨੂੰ। ਮੈਂ ਜਿਹੜਾ ਸੂਟ ਇੱਥੇ ਇਕੱਠਾ ਕਰਦੀ ਹਾਂ, ਮੈਂ ਚੁੱਕ ਕੇ ਨਾ ਪਰੇ ਰੱਖ ਦਿੰਦਾ ਵੀ ਚਲੋ ਇੱਥੇ ਕੱਲ੍ਹ ਹੀ ਰੱਖਣੇ ਆ, ਪਰੇ ਰੱਖਦਾ। ਕਹਿੰਦੀ ਹੋਰ ਵਧੀਆ ਦਿਖਾਓ, ਹੈਂਡ ਵਰਕ ਦੇ ਨਾ ਮੇਰੇ ਕੋਲ ਪਿੱਛੇ ਸੂਟ ਪਏ ਵਧੀਆ ਵਾਲੇ, 1500-1600 ਦੀ ਰੇਂਜ ਵਾਲੇ ਸੂਟ ਪਿੱਛੇ ਪਏ। ਉਹ ਮੈਂ ਦੋ ਚਾਰ ਸੂਟ ਨਾ ਖੋਲੇ ਆ। ਕਹਿੰਦੀ ਨਹੀਂ ਭਾਜੀ, ਇਤਨੇ ਹੀ ਦਿਖਾਈ ਜਾਓ, ਆਪਾਂ ਜਲਦੀ ਜਾਣਾ। ਹਾਂ ਚਲੋ, ਮੈਂ ਉੱਥੋਂ ਹੀ ਨਾ ਪੰਜ ਸੱਤ ਸੂਟ ਇਸ ਤਰ੍ਹਾਂ ਹੀ ਸੁੱਟੇ ਦੂਰੋਂ। ਉਹ ਇੱਥੇ ਕਾਊਂਟਰ ਤੇ ਆਏ ਆ। ਇੰਨੇ ਜਦੋਂ ਮੇਰਾ ਇੱਕ ਦੋਸਤ ਬਾਹਰ ਆ ਗਿਆ ਤੇ ਉਹ ਜਨਾਨੀ ਨਾ ਕਦੀ ਬਾਹਰ ਵੇਂਦੀ, ਕਦੀ ਅੰਦਰ ਨੂੰ ਵੇਂਦੀ। ਅੰਦਰ ਵੀ ਇੱਕ ਕਸਟਮਰ ਸੀ। ਅੱਛਾ, ਅੰਦਰ ਕਸਟਮਰ ਹੋਣ ਦੇ ਬਾਵਜੂਦ, ਬਾਹਰ ਯਾਰ ਦੋਸਤ ਮੇਰਾ ਖਲੋਤਾ ਹੋਣ ਦੇ ਬਾਵਜੂਦ ਉਹ ਜਨਾਨੀ ਕਦੀ ਅੰਦਰ ਕਦੀ ਬਾਹਰ ਵੇਖਦੀ। ਅੰਦਰ ਬਾਹਰ ਵੇਂਦੇ ਵੇਂਦੇ ਉਹ ਜਨਾਨੀ ਕੀ ਕਰਦੀ, ਚੁੰਨੀ ਖੁੱਲੀ ਹੁੰਦੀ, ਪਹਿਲੀ ਜਿਹੜੀ ਜਨਾਨੀ ਉਹਨੂੰ ਸਪੋਰਟ ਦਿੰਦੀ ਹੈ ਤੇ ਜਿਹੜੀ ਦੂਜੀ ਜਨਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲਗਾ ਦਿੰਦੀ ਹੈ।
ਉਮਰ ਕਿੰਨੀ ਕੁ ਹੋਊਗੀ ਉਹਨਾਂ ਦੀ?
ਉਮਰ ਜਿਹੜੀ ਹੈ ਕੋਈ 45 ਤੋਂ 50 ਦੇ ਵਿਚਕਾਰ ਦੀ ਉਮਰ ਹੈ, ਸਿਆਣੀ ਉਮਰ ਦੀ ਜਨਾਨੀਆਂ ਸੀ।
ਇਹ ਕੱਪੜੇ ਕਿਹੜੇ ਰੰਗ ਦੇ ਪਾਏ?
ਕੱਪੜੇ ਉਹਨਾਂ ਸਕਿਨ ਰੰਗ ਦੇ ਪਾਏ ਸੀ, ਬਿਸਕੁਟੀ ਜਿਹੇ ਰੰਗ ਦੇ ਦੋਵਾਂ ਸੂਟ ਪਾਏ, ਸੇਮ, ਤਕਰੀਬਨ ਆਲਮੋਸਟ ਸੇਮ ਸੇਮ ਸੀ।
ਸੇਮ ਹੀ ਪਾਏ ਸੀ? ਤੇ ਸੂਟ ਜਿਹੜੇ ਉਹ ਕਿੰਨੇ ਪੈਸਿਆਂ ਦੇ ਸੀ ਉਹ?
ਉਹ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੱਕ ਸੂਟ ਚੁੱਕਿਆ ਉਹਨਾਂ, ਉਸ ਤੋਂ ਬਾਅਦ ਮੈਂ ਪੰਜ ਸੱਤ ਸੂਟ ਸੁੱਟੇ ਹੋਰ ਤੇ ਉਹਨਾਂ ਇੱਕ ਹੋਰ ਸੂਟ ਚੁੱਕ ਲਿਆ। ਦੋ ਸੂਟ ਉਹਨਾਂ ਪਾ ਲਏ। ਦੋ ਤੇ ਮੈਂ ਤੁਹਾਨੂੰ ਦੱਸਦਾ, ਬਾਅਦ 'ਚ ਦੱਸਦਾ ਵੀ ਉਹ ਕੈਮਰੇ ਵਿੱਚ ਮੇਰੇ ਕਲੀਅਰ ਹੋ ਗਏ ਦੋ ਸੂਟ। ਪਤਾ ਨਹੀਂ ਵੀ ਹੁਣ ਦੋ ਹੈ ਕਿ ਤਿੰਨ ਹੈ ਕਿ ਚਾਰ ਹੈ, ਇਹ ਵੀ ਕਲੀਅਰ ਨਹੀਂ ਹੈਗਾ। ਦੋ ਤੇ ਕਲੀਅਰ ਹੋ ਗਏ ਆ। ਉਹ ਜਦੋਂ ਮੈਂ ਸੂਟ ਸੁੱਟ ਕੇ ਹਟਿਆ ਤੇ ਮੈਂ ਅੱਗੇ ਆਇਆ ਤੇ ਕਹਿੰਦੀ ਇੱਕ ਇਹ ਸੂਟ ਦੇ ਦਿਓ ਤੇ ਇੱਕ ਇਹ ਸੂਟ ਦੇ ਦਿਓ ਤੇ ਰੁਪਈਆ 2000 ਲੈ ਲਓ। ਮੈਂ ਕਿਹਾ ਭੈਣ ਜੀ, 2700 ਰੁਪਏ ਸੂਟ ਬਣਦੇ, ਘੱਟ ਵੱਧ ਨਹੀਂ ਹੁੰਦਾ ਮੇਰੀ ਦੁਕਾਨ ਤੇ, ਲੈਣਾ ਲਓ, ਨਹੀਂ ਲੈਣਾ ਨਾ ਲਓ। ਮੈਂ ਸੂਟ ਦੋਵੇਂ ਚੁੱਕੇ ਤੇ ਅੰਦਰ ਰੱਖਤੇ। ਮੈਂ ਕਿਹਾ ਪਹਿਲੀ ਵਾਰੀ ਆਏ ਹੋ? ਕਹਿੰਦੇ ਆਹੋ। ਉਹ ਜਦੋਂ ਬਾਹਰ ਨਿਕਲਿਆ, ਮੇਰਾ ਮਨ ਨਾ ਅੰਦਰੋਂ ਖਲੋਵੇ ਨਾ, ਮੇਰਾ ਮਨ ਜਿਹੜਾ ਪਰੇਸ਼ਾਨ ਜਿਹਾ ਲੱਗਾ ਤੇ ਮੈਂ ਨਾ ਜਨਾਨੀਆਂ ਬਾਹਰ ਨਿਕਲਿਆ ਤੇ ਮੈਂ ਕੈਮਰਾ ਔਨ ਕੀਤਾ। ਮੈਂ ਕਿਹਾ ਯਾਰ, ਇਹ ਜਨਾਨੀਆਂ ਓਪਰੀਆਂ ਮੈਨੂੰ ਚੰਗੀਆਂ ਨਹੀਂ ਲੱਗਣ ਡੀਆਂ ਕੁਛ। ਉਹ ਜਦੋਂ ਮੈਂ ਕੈਮਰਾ ਬੈਕ ਕਰਦਾ ਤੇ ਵੇਖਦਾ ਤੇ ਇੱਕ ਸੂਟ ਉਹ ਜਨਾਨੀ ਕੱਚ ਦੇ ਵਿੱਚ ਮਾਰ ਰਹੀ ਸੀ। ਮੈਂ ਕਿਹਾ ਵੰਸ਼, ਕੰਮ ਹੋ ਗਿਆ ਜੀ ਸੂਟ ਦਾ। ਉਹ ਜੇ ਇੰਨੀ ਮੈਂ ਗੱਲ ਕਰਨ ਡਿਆ ਵਾਂ, ਉਹਨੇ ਜਦੋਂ ਵੇਖਿਆ ਤੇ ਉਹ ਦੂਜਾ ਸੂਟ ਫਿਰ ਚੁੱਕਣ ਡਈ ਹੈ। ਮੈਂ ਕਿ ਦੋ ਤੇ ਮੇਰੇ ਕਲੀਅਰ ਹੋ ਗਏ ਵੀ ਕੈਮਰੇ ਵਿੱਚ ਆ ਗਏ ਆ, ਜਦ ਕਿ ਉਸ ਤੋਂ ਪਹਿਲਾਂ ਕੀ ਪਤਾ ਪਹਿਲਾਂ ਵੀ ਕੋਈ ਸੂਟ ਜਿਹੜਾ ਥੱਲੇ ਸੁੱਟੇ ਸੀ ਉਹਨਾਂ ਵਿੱਚੋਂ ਵੀ ਕੋਈ ਇੱਕ ਅੱਧਾ ਉਹ ਕੈਪਚਰ ਕਰ ਗਈ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਤੇ ਮੇਰੇ ਨਾਲ ਕਦੀ ਜ਼ਿੰਦਗੀ 'ਚ ਇਹੋ ਜਿਹਾ ਵਾਕਿਆ ਨਹੀਂ ਹੋਇਆ। ਅੱਜ ਮੈਂ ਨਾ, ਮੈਨੂੰ ਸੂਟਾਂ ਦੀ ਪਰੇਸ਼ਾਨੀ ਨਹੀਂ, ਮੈਨੂੰ ਮੇਰੀ ਦੁਕਾਨ ਤੋਂ ਜਿਹੜੇ ਸੂਟ ਚੁੱਕੇ ਗਏ ਨਾ ਉਹਦੀ ਪਰੇਸ਼ਾਨੀ ਵੀ ਮੈਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਲਾ ਤੇ ਮੇਰੇ ਨਾਲ ਧੱਕਾ ਹੋ ਗਿਆ। ਸੂਟ ਮੇਰੇ ਭਾਵੇਂ 3000 ਦੇ ਗਏ, ਭਾਵੇਂ 2500 ਦੇ ਗਏ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਫੇਸਬੁੱਕ ਤੇ ਪਾਈ ਪੋਸਟ ਪਾਈ, ਮੈਂ ਰੁਪਈਆ 5000 ਇਨਾਮ ਰੱਖਿਆ। ਮੈਂ ਤੁਸੀਂ ਆਏ ਹੋ, ਮੈਂ 5 ਦਾ 10 ਕਰਤਾ। ਮੇਰੇ ਕੋਲ ਭਾਵੇਂ 10,000 ਰੁਪਏ ਇਨਾਮ ਲੈ ਲਓ, ਮੈਨੂੰ ਉਹ ਜਨਾਨੀਆਂ ਜਾਂ ਉਹ ਸੂਟ ਚਾਹੀਦੇ ਨੇ।
ਕੀ ਲੱਗਦਾ ਜੇਕਰ ਵੀਡੀਓ ਵਾਇਰਲ ਹੋ ਗਈ ਤੇ ਉਹ ਵਾਪਸ ਆ ਕੇ ਉਹ ਆਪਣੀ ਗਲਤੀ ਨੂੰ ਮੰਨ ਸਕਦੀ ਹੈ? ਕਿੱਥੇ ਕੀ ਕਹੋਗੇ ਚੀਜ਼ ਨੂੰ?
ਦੇਖੋ ਜੀ, ਮੈਂ ਜੋ ਤੁਹਾਨੂੰ ਕਿਹਾ, ਮੇਰੀ ਜਿਹੜੀ ਜ਼ਬਾਨ ਹੈ ਉਹ ਮੈਂ ਜ਼ਬਾਨ ਤੇ ਆਪਣੇ ਖਰਾ ਉਤਰਾਂਗਾ। ਜਨਾਨੀਆਂ ਵਾਪਸ ਆਣ, ਉਸ ਚੀਜ਼ ਨੂੰ ਰਿਅਲਾਈਜ਼ ਕਰਨ, ਲਿਖਤੀ ਮਾਫੀਨਾਮਾ ਮੰਗਣ ਤੇ ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ।
ਇਹ ਇਸ ਸੰਬੰਧੀ ਪੁਲਿਸ ਨੂੰ ਦਿੱਤੀ ਕਿ ਦਿਖਾ ਦੋਗੇ ਇਸ ਮਾਮਲੇ 'ਚ?
ਨਹੀਂ, ਪੁਲਿਸ ਨੂੰ ਕੀ ਦਰਖਾਸਤ ਦੇਵਾਂ? ਦੇਖੋ, 25-2700 ਦੇ ਸੂਟ ਏ।
ਪਰ ਕੀ ਲੱਗਦਾ ਜੇਕਰ ਤੁਹਾਡੇ ਤੋਂ ਕੀਤਾ ਕਿਤੇ ਕਿੰਨੀਆਂ ਕਰਦੀਆਂ ਦੁਕਾਨਾਂ ਕਰਦੇ ਹੋਣਗੇ?
ਦੇਖੋ, ਮੈਂ ਤੇ ਹਰ ਦੁਕਾਨਦਾਰ ਨੂੰ ਇਹ ਅਪੀਲ ਕਰਦਾ ਵੀ ਖਾਸ ਕਰਕੇ ਜਿਹੜੀਆਂ ਜਨਾਨੀਆਂ ਦੁਕਾਨ ਤੇ ਤੁਹਾਡੇ ਕੋਲ ਓਪਰੀਆਂ ਆਉਂਦੀਆਂ, ਜਿਹੜੀਆਂ ਜਨਾਨੀਆਂ ਖਾਸ ਕਰਕੇ ਚੁੰਨੀ ਪੂਰੀ ਲਪੇਟ ਕੇ ਆਉਂਦੀਆਂ ਜਾਂ ਦੋ ਖਾਲੀਪਣ ਵੇਖ ਕੇ ਆਉਂਦੀਆਂ ਦੁਕਾਨ ਤੇ, ਥੋੜਾ ਜਿਹਾ ਅਲਰਟ ਹੋ ਕੇ ਰਹੋ, ਇਸ ਚੀਜ਼ਾਂ ਦਾ ਧਿਆਨ ਰੱਖੋ।